No one should have that power ਕਿ ਤੁਹਾਨੂੰ ਕੰਟਰੋਲ ਕਰ ਸਕੇ, ਠੀਕ ਹੈ ਨਾ? ਤੁਹਾਡੇ ਕੋਲ ਰਾਈਟਸ ਹੋਣੀ ਚਾਹੀਦੀ ਹੈ ਕਿ ਜੋ ਵੀ ਤੁਹਾਡਾ ਮਨ ਕਰਦਾ ਹੈ, ਤੁਸੀਂ ਉਹ ਕਰ ਸਕਦੇ।
ਵਿਦਿਆਰਥੀਆਂ ਦੀ ਦੂਰਦ੍ਰਿਸ਼ਟੀ ਨੂੰ ਜਾਣਕਾਰੀ ਭਰਪੂਰ ਕਰਨ ਅਤੇ ਉਹਨਾਂ ਨੂੰ ਵੱਖ-ਵੱਖ ਪੇਸ਼ੇਵਰ ਖੇਤਰਾਂ, ਕੈਰੀਅਰ ਕਾਉਂਸਲਿੰਗ ਅਤੇ ਵਿਦਿਆਰਥੀਆਂ ਨੂੰ ਉਹਨਾਂ ਦੇ ਟੀਚਿਆਂ ਨੂੰ ਪ੍ਰਾਪਤ ਕਰਨ ਲਈ ਉਹਨਾਂ ਦਾ ਮਾਰਗਦਰਸ਼ਨ ਕਰਨ ਵਿੱਚ ਮਦਦ ਕਰਨ ਲਈ ਮੋਹਾਲੀ ਦੇ ਫੇਸ 3V1 ਦੇ ਸਕੂਲ ਆਫ ਐਮੀਨੈਂਸ ਦੇ 11ਵੀਂ ਜਮਾਤ ਦੇ ਵਿਦਿਆਰਥੀਆਂ ਨੇ ਐਕਸਪੋਜ਼ਰ ਵਿਜ਼ਿਟ ਅਤੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਮੋਹਾਲੀ ਦਾ ਦੌਰਾ ਕੀਤਾ। ਵਿਦਿਆਰਥੀਆਂ ਨੇ ਡਿਪਟੀ ਕਮਿਸ਼ਨਰ ਅਸ਼ਿਕਾ ਜੈਨ ਨਾਲ ਗੱਲਬਾਤ ਕਰਦਿਆਂ ਸਿਵਲ ਸੇਵਾਵਾਂ ਵਿੱਚ ਉਹਨਾਂ ਦੇ ਸਫ਼ਰ ਬਾਰੇ ਜਾਣਨ ਦੇ ਨਾਲ-ਨਾਲ ਪਰਿਵਾਰਕ ਮਾਮਲਿਆਂ ਦੀ ਦੇਖ-ਰੇਖ ਦੇ ਨਾਲ-ਨਾਲ ਦਫ਼ਤਰੀ ਜ਼ਿੰਮੇਵਾਰੀਆਂ ਨਿਭਾਉਣ ਬਾਰੇ ਵੀ ਜਾਣਕਾਰੀ ਹਾਸਲ ਕੀਤੀ। ਡਿਪਟੀ ਕਮਿਸ਼ਨਰ ਨੇ ਵਿਦਿਆਰਥੀਆਂ ਦੀ ਉਤਸੁਕਤਾ ਨੂੰ ਸ਼ਾਂਤ ਕਰਦਿਆਂ ਕਿਹਾ ਕਿ ਹਰ ਕਿਸੇ ਨੂੰ ਆਪਣੀ ਜ਼ਿੰਦਗੀ ਵਿੱਚ ਕੁਝ ਨਾ ਕੁਝ ਹਾਸਲ ਕਰਨ ਦਾ ਟੀਚਾ ਰੱਖਣਾ ਚਾਹੀਦਾ ਹੈ। ਉਹਨਾਂ ਨੇ 8ਵੀਂ ਜਮਾਤ ਦੀ ਪੜ੍ਹਾਈ ਦੌਰਾਨ ਸਿਵਲ ਸੇਵਾਵਾਂ ਵਿੱਚ ਸ਼ਾਮਲ ਹੋਣ ਦਾ ਟੀਚਾ ਸਿੱਖ ਕੇ ਆਪਣੀ ਕੈਰੀਅਰ ਯਾਤਰਾ ਸ਼ੁਰੂ ਕੀਤੀ।
No one should have that power ਕਿ ਤੁਹਾਨੂੰ ਕੰਟਰੋਲ ਕਰ ਸਕੇ, ਠੀਕ ਹੈ ਨਾ? ਤੁਹਾਡੇ ਕੋਲ ਰਾਈਟਸ ਹੋਣੀ ਚਾਹੀਦੀ ਹੈ ਕਿ ਜੋ ਵੀ ਤੁਹਾਡਾ ਮਨ ਕਰਦਾ ਹੈ, ਤੁਸੀਂ ਉਹ ਕਰ ਸਕਦੇ।
ਉਸ ਤੋਂ ਬਾਅਦ ਉਹਨਾਂ ਨੇ ਆਪਣੇ ਪਿਤਾ ਤੋਂ ਪ੍ਰੇਰਿਤ ਹੋ ਕੇ LLB ਕਰਨ ਲਈ ਮਨ ਬਣਾ ਲਿਆ ਸੀ ਅਤੇ ਪੂਰਾ ਕਰਨ ਤੋਂ ਬਾਅਦ ਇੱਕ ਲਾਅ ਫਰਮ, ਜਿਸਨੇ 20 ਲੱਖ ਰੁਪਏ ਦੇ ਸਾਲਾਨਾ ਪੈਕੇਜ ਦੀ ਪੇਸ਼ਕਸ਼ ਨੂੰ ਆਪਣੇ ਸੁਪਨੇ ਨੂੰ ਪੂਰਾ ਕਰਨ ਲਈ ਨਾ ਕਰ ਦਿੱਤੀ। ਉਹਨਾਂ ਨੇ UPSC ਵਿੱਚ ਸ਼ਾਮਲ ਹੋਣ ਦੀ ਆਪਣੀ ਇੱਛਾ ਦਾ ਟੀਚਾ ਬਰਕਰਾਰ ਰੱਖਿਆ ਅਤੇ ਅੰਤ ਵਿੱਚ ਉਸ ਨੂੰ ਪ੍ਰਾਪਤ ਕਰ ਲਿਆ।
I am a student of plus 1 SOE Commerce at School of Eminence Kharar ਤੇ ਅਸੀਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ ਇਸ ਵਿਜ਼ਿਟ ਦੇ ਲਈ ਕਿ ਸਾਨੂੰ ਪਹਿਲੀ ਵਾਰ ਕਿਸੇ ਗੌਰਮੈਂਟ ਆਫਿਸ ਦੇ ਵਿੱਚ ਵੀ ਵਿਜ਼ਿਟ ਹੋ ਰਹੀ ਹੈ ਤੇ ਅਸੀਂ ਹੁਣ ਅੰਦਰ ਜਾ ਕੇ DC ma'am ਨੂੰ ਮਿਲਣਾ ਹੈ ਤੇ ਉਹਨਾਂ ਦਾ ਆਫਿਸ ਤੇ ਉੱਥੇ ਦੀ ਵਰਕਿੰਗ ਦੇਖਣੀ ਹੈ ਕਿ ਪ੍ਰੋਸੈਸ ਕੀ ਹੈ ਇੱਥੇ ਦਾ, ਕਿ ਇੱਥੇ ਵਰਕ ਕਿੱਦਾਂ ਹੁੰਦਾ ਹੈ। ਤਾਂ ਅਸੀਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ ਤੇ ਅਸੀਂ ਬਹੁਤ ਜ਼ਿਆਦਾ ਥੈਂਕਫੁਲ ਹਾਂ ਸਾਡੇ ਐਜੂਕੇਸ਼ਨ ਮਿਨਿਸਟਰ ਦੇ ਅਤੇ ਸਾਡੇ ਪੰਜਾਬ ਗੌਰਮੈਂਟ ਦੇ ਕਿ ਉਹਨਾਂ ਨੇ ਸਾਡੇ ਲਈ ਇਹ ਐਕਸਪੋਜ਼ਰ ਵਿਜ਼ਿਟ ਜੋ ਹੈ ਅਰੇਂਜ ਕਰਵਾਈ, ਤਾਂ ਕਿ ਅਸੀਂ ਥਿਊਰੀ ਦੇ ਨਾਲ ਨਾਲ ਜੋ ਹੈ ਐਕਸਪੋਜ਼ਰ ਵੀ ਲੈ ਸਕੀਏ ਅਤੇ ਇੱਕ ਪ੍ਰੈਕਟੀਕਲ ਵੀ ਲੈ ਸਕੀਏ ਅਤੇ ਇੰਨਾ ਸਾਡੀ ਨੌਲੇਜ ਵਿੱਚ ਵੀ ਐਨਹਾਂਸਮੈਂਟ ਹੋਵੇ। ਤੇ ਫ੍ਰੀ ਆਫ ਕਾਸਟ ਵਿਜ਼ਿਟ ਕਰਵਾਈ ਜਾ ਰਹੀ ਹੈ ਤੇ ਹੁਣ ਅਸੀਂ ਸਾਰਾ ਘੁੰਮਣਾ ਵੀ ਹੈ ਤੇ ਅਸੀਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ ਕਿ ਇਹਨਾਂ ਦੀ ਵਰਕਿੰਗ ਐਂਡ ਪ੍ਰੋਸੈਸ ਦੇਖੀਏ, ਤਾਂ ਅਸੀਂ ਬਹੁਤ ਜ਼ਿਆਦਾ ਥੈਂਕਫੁਲ ਹਾਂ। ਉਹਨਾਂ ਨੇ ਸਾਨੂੰ ਦੱਸਿਆ ਕਿ ਇੱਥੇ ਦੀ ਸਾਨੂੰ ਵਰਕਿੰਗ ਦਾ ਪਤਾ ਚੱਲੇਗਾ ਕਿ ਜੋ ਪੰਜਾਬ ਗੌਰਮੈਂਟ ਦਾ ਜੋ ਐਡਮਿਨਿਸਟ੍ਰੇਟਿਵ ਵਰਕ ਹੈ, ਉਹ ਕਿੱਦਾਂ ਕੈਰੀ ਆਊਟ ਕੀਤਾ ਜਾਂਦਾ ਹੈ। ਤੇ ਹੁਣ ਅਸੀਂ SDM office ਜਾਣਾ ਹੈ ਤੇ DC office ਦੇ ਵਿੱਚ ਵਿਜ਼ਿਟ ਕਰਨਾ ਹੈ, ਤਾਂ ਉੱਥੇ ਹੁਣ ਸਾਨੂੰ ਬਹੁਤ ਕੁਝ ਸਿੱਖਣੇ ਨੂੰ ਮਿਲੇਗਾ ਕਿ ਉਸ ਦਾ ਪ੍ਰੋਸੈਸ ਕੀ ਹੈ, ਤਾਂ ਅਸੀਂ ਬਹੁਤ ਐਕਸਾਈਟਿਡ ਹਾਂ।
ਤਾਂ ਲੱਗਦਾ ਕਿ ਫਸਟ ਟਾਈਮ ਵਿਜ਼ਿਟ ਹੋ ਰਿਹਾ, ਪਹਿਲਾਂ ਕਦੇ ਸੁਣਿਆ ਕਿ ਗਵਰਨਮੈਂਟ ਸਕੂਲਸ 'ਚ ਇੱਦਾਂ ਦਾ ਵਿਜ਼ਿਟ ਹੁੰਦਾ ਸੀਗਾ?
ਨਹੀਂ ਜੀ, ਇਹ ਫਸਟ ਟਾਈਮ ਵਿਜ਼ਿਟ ਹੋ ਰਿਹਾ ਸਾਡਾ ਕਿਸੇ ਗੌਰਮੈਂਟ ਆਫਿਸ ਦੇ ਵਿੱਚ ਵੀ ਤੇ ਸਾਨੂੰ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਤੇ ਸਾਨੂੰ ਕਿ ਇੰਨੀ ਸਾਰੀ ਨੌਲੇਜ ਮਿਲੇਗੀ ਕਿ ਵਰਕ ਕਿੱਦਾਂ ਹੁੰਦਾ ਹੈ ਐਕਚੁਅਲ ਆਫਿਸਿਸ ਦੇ ਵਿੱਚ ਤੇ ਲਾਈਫ ਵਿੱਚ ਕਿੱਦਾਂ ਵਰਕ ਹੁੰਦਾ ਹੈ।
ਸਟਾਪ ਕਰ।
ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਜੋ ਸਾਡੀ ਗੌਰਮੈਂਟ ਹੈ, ਅਸੀਂ ਬਹੁਤ ਜ਼ਿਆਦਾ ਥੈਂਕਫੁਲ ਹਾਂ ਅਸੀਂ ਸਾਰੇ ਜਾਣੇ ਆਪਣੀ ਗੌਰਮੈਂਟ ਦਾ ਅਤੇ ਸਾਡੇ ਐਜੂਕੇਸ਼ਨ ਮਿਨਿਸਟਰ ਦਾ ਕਿ ਉਹ ਸਾਨੂੰ ਇਹ ਮੌਕਾ ਦੇ ਰਹੇ ਨੇ ਕਿ ਘੁੰਮਣ ਦਾ, ਕਿ ਸਾਡੇ ਨਾਲ ਨਾਲ ਪ੍ਰੈਕਟੀਕਲ ਵੀ ਹੋ ਰਿਹਾ ਅਤੇ ਛੋਟੀ ਛੋਟੀ ਸਾਡੀ ਚੀਜ਼ਾਂ ਦੇ ਵੱਲ ਧਿਆਨ ਦੇ ਰਹੇ ਨੇ ਸਾਡੀ ਪੜ੍ਹਾਈ ਦੇ ਨਾਲ, ਤਾਂ ਅਸੀਂ ਬਹੁਤ ਜ਼ਿਆਦਾ thank you.
ਮੈਨੂੰ ਇੱਥੇ ਆ ਕੇ ਬਹੁਤ ਵਧੀਆ ਐਕਸਪੀਰੀਅੰਸ ਮਿਲਿਆ ਅਤੇ ਮੈਂ ਸੀਨੀਅਰਸ ਡਾਕਟਰ ਨੂੰ ਵੀ ਮਿਲੀ ਹਾਂ। ਇੱਥੇ ਅਸੀਂ ਬਹੁਤ ਜਗ੍ਹਾ ਘੁੰਮੇ ਹਾਂ, ਲੈਬਸ 'ਚ ਘੁੰਮੇ ਹਾਂ ਅਸੀਂ। ਬਹੁਤ ਚੀਜ਼ਾਂ ਦੇਖੀਆਂ ਉਰੇ ਨਵੀਆਂ ਅਤੇ ਨਵੀਆਂ। ਇੱਥੇ ਅਸੀਂ ਹੋਸਪਿਟਲ 'ਚ ਵੀ ਇਹਨਾਂ ਨੇ ਸਾਨੂੰ ਦਿਖਾਇਆ ਹੈ, ਉੱਥੇ ਵੀ ਬਹੁਤ ਬਹੁਤ ਵਧੀਆ OPD, emergency ਵਗੈਰਾ ਸਾਨੂੰ ਇਹਨੇ ਦਿਖਾਈਆਂ ਪੂਰੀਆਂ।
ਤਾਂ ਕਿਸ ਤਰੀਕੇ ਇੱਕ ਡਾਕਟਰ ਦੀ ਸਾਰੀ ਜ਼ਿੰਦਗੀ, ਸਾਰਾ ਦਿਨ ਹੁੰਦਾ, ਤਾਂ ਉਹ ਸਾਰਾ ਕੁਝ ਦੇਖਿਆ?
ਹਾਂਜੀ।
ਤਾਂ ਕਿੰਨਾ ਦਾ ਐਕਸਪੀਰੀਅੰਸ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਇੱਥੇ ਆ ਕੇ, ਬਹੁਤ ਵਧੀਆ ਮਹਿਸੂਸ ਹੋਇਆ ਸਾਨੂੰ ਇੱਥੇ ਆ ਕੇ।
ਪਹਿਲਾਂ ਕਦੇ ਸੋਚਿਆ ਸੀ ਵੀ ਸਰਕਾਰੀ ਸਕੂਲ ਦੇ ਵਿੱਚ ਵੀ ਇੰਨੀ ਓਪਰਚੁਨਿਟੀਜ਼ ਨੇ?
ਨਹੀਂ, ਕਦੇ ਪਹਿਲਾਂ ਸੋਚਿਆ ਹੀ ਨਹੀਂ ਸੀਗਾ ਵੀ ਅਸੀਂ ਸਰਕਾਰੀ ਸਕੂਲ ਦੇ ਵਿੱਚ ਸਾਨੂੰ ਇੰਨੀਆਂ ਵਧੀਆ ਫੈਸਿਲਿਟੀਜ਼ ਮਿਲੂਗੀਆਂ।
ਤਾਂ ਲੱਗਦਾ ਅੱਜ ਸਿੱਖਿਆ ਦੇ ਵਿੱਚ ਸੁਧਾਰ ਹੋ ਰਿਹਾ ਹਰਜੋਤ ਬੈਂਸ?
ਬਹੁਤ ਵਧੀਆ ਕਰ ਰਿਹਾ ਹਰਜੋਤ ਸਿੰਘ ਬੈਂਸ। ਮੈਂ ਉਹਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਸਾਡੇ ਫਿਊਚਰ ਬਾਰੇ ਸੋਚ ਰਹੇ ਹੈ, ਇੰਨੀ ਵਧੀਆ ਸਾਨੂੰ ਫੈਸਿਲਿਟੀਜ਼ ਦੇ ਰਹੇ ਹੈ।
ਤੇ ਐਕਸਪੋਜ਼ਰ ਜਿਹੜਾ ਸ਼ੁਰੂ ਕੀਤਾ, ਇੱਧਰ ਕਿਵੇਂ ਦੇਖਿਆ?
ਇੱਥੇ ਵੀ
ਜੋ ਐਕਸਪੋਜ਼ਰ ਸ਼ੁਰੂ ਕੀਤਾ ਤੁਸੀਂ, ਜਿਹਦੇ ਤਹਿਤ ਅੱਜ ਆਏ ਹੋ, ਤਾਂ ਕਿਵੇਂ ਦਾ ਲੱਗਿਆ?
ਮੈਨੂੰ ਬਹੁਤ ਵਧੀਆ ਲੱਗਿਆ।
ਤਾਂ ਡਾਕਟਰ ਬਣਨਾ ਚਾਹੁੰਦਾ ਅੱਜ ਇਸ ਤਰੀਕੇ ਡਾਕਟਰ ਨਾਲ ਗੱਲਬਾਤ ਕੀਤੀ?
ਹਾਂਜੀ, ਮੈਂ ਜ਼ਰੂਰ ਹੁਣ ਡਾਕਟਰ ਬਣਨਾ ਚਾਹੁੰਦੀ ਹਾਂ।
ਦੱਸ ਦਈਏ ਕਿ 3B1 ਦੇ ਸਕੂਲ ਆਫ ਐਮੀਨੈਂਸ ਦੇ ਵਿੱਚ ਮੌਜੂਦ ਵਿਦਿਆਰਥੀਆਂ ਦੇ ਨਾਲ ਗੱਲਬਾਤ ਕਰਦਿਆਂ ਡਿਪਟੀ ਕਮਿਸ਼ਨਰ ਅਸ਼ਿਕਾ ਜੈਨ ਨੇ ਉਹਨਾਂ ਨੂੰ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀਆਂ ਦੀਆਂ ਡਿਊਟੀਆਂ ਤੇ ਜਾਣੂ ਕਰਵਾਇਆ ਤੇ ਕਿਹਾ ਕਿ ਰੈਗੂਲੇਟਰੀ ਸ਼ਕਤੀਆਂ ਦੇ ਨਾਲ-ਨਾਲ ਜਨਤਕ ਭਲਾਈ ਸੇਵਾਵਾਂ, ਜਿਵੇਂ ਕਿ ਅਮਨ ਕਾਨੂੰਨ ਦੀ ਵਿਵਸਥਾ ਨੂੰ ਬਰਕਰਾਰ ਰੱਖਣ ਦੇ ਨਾਲ-ਨਾਲ ਸਿਹਤ ਅਤੇ ਵਿੱਦਿਅਕ ਸੇਵਾਵਾਂ ਅਤੇ ਸੜਕਾਂ ਦੇ ਬੁਨਿਆਦੀ ਢਾਂਚੇ ਆਦਿ ਨੂੰ ਯਕੀਨੀ ਬਣਾਉਣ ਲਈ ਵੱਖ-ਵੱਖ ਕਦਮ ਚੁੱਕਦੇ ਹਨ। jagbani ਟੀਵੀ ਲਈ ਨਿਊਜ਼ ਡੈਸਕ ਤੋਂ ਸੁਨੀਲ ਕੁਮਾਰ ਦੀ ਰਿਪੋਰਟ।